ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਬਾਈ ਆਹ ਸਾਰੀ ਵੀਡੀਓ ਦੇਖ ਲਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਤੇ ਤੁਹਾਡਾ ਕੋਈ ਜਵਾਕ ਇਹੋ ਜਿਹੇ ਚੱਕਰ ਦੇ ਵਿੱਚ ਨਾ ਫਸ ਜੇ, ਮੁੜ ਕੇ ਥਾਣੇ ਕਚਹਿਰੀਆਂ 'ਚ ਧੱਕੇ ਖਾਂਦੇ ਫਿਰੋਗੇ, ਨਾਲੇ ਆਪਦਾ ਘਰ ਉਜਾੜ ਲਓਗੇ, ਨਾਲੇ ਆਪਦੀ ਇੱਜ਼ਤ ਮਿੱਟੀ ਕਰ ਲਓਗੇ। ਕੱਲ੍ਹ ਇੱਕ ਬਾਈ ਦਾ ਮੈਨੂੰ ਫੋਨ ਆਇਆ, ਜਿਹੜਾ ਕਿ ਅਬੋਹਰ ਸ਼ਹਿਰ ਦਾ ਰਹਿਣ ਵਾਲਾ। ਬਾਈ ਕਹਿੰਦਾ ਵੀ ਮੇਰੇ ਬੇਟੇ ਦੀ ਲਗਭਗ ਉਮਰ ਹੈਗੀ ਆ 22-23 ਸਾਲ ਦੀ, ਤੇ ਗੱਲ ਹੈਗੀ ਆ ਇਹ 2021 ਦੀ। ਬਾਈ ਕਹਿੰਦਾ ਵੀ ਮੇਰਾ ਬੇਟਾ ਕਹਿੰਦਾ 22-23 ਸਾਲ ਦੀ ਉਮਰ ਦਾ, ਇੰਸਟਾਗ੍ਰਾਮ ਕਹਿੰਦਾ ਚਲਾਉਂਦਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਵਾਕਾਂ ਕੋਲੇ ਮੋਬਾਈਲ ਆ, ਜਵਾਕ ਸਾਰਾ ਕੁਝ ਹੀ ਚਲਾਉਂਦੇ ਆ। ਤੇ ਕਹਿੰਦਾ ਇੱਕ ਔਰਤ ਸੀ ਜਿਹੜੀ ਕਿ ਬਠਿੰਡੇ ਸ਼ਹਿਰ ਦੇ ਵਿੱਚ ਰਹਿੰਦੀ ਸੀਗੀ, ਸੋਹਣੀ ਸੁਨੱਖੀ ਸੀ, ਲਗਭਗ ਉਹਦੀ ਉਮਰ ਸੀ 38-40 ਸਾਲਾਂ ਦੀ। ਕਹਿੰਦਾ ਉਹਦਾ ਵੀ ਇੰਸਟਾਗ੍ਰਾਮ ਦੇ ਉੱਪਰ ਅਕਾਊਂਟ ਬਣਿਆ ਹੋਇਆ ਸੀਗਾ। ਕਹਿੰਦਾ ਉਹ ਔਰਤ ਕਦੇ ਜੀਨਾਂ ਪਾ ਕੇ ਰੀਲਾਂ ਪਾਇਆ ਕਰੇ, ਕਦੇ ਸੂਟ ਪਾ ਕੇ, ਕਦੇ ਟੌਪ ਪਾ ਕੇ, ਤੇ ਕਹਿੰਦਾ ਵੀ ਸੋਹਣੀ ਸੁਨੱਖੀ ਹੈਗੀ ਸੀਗੀ, ਵੰਨ ਸਵੰਨੀਆਂ ਰੀਲਾਂ ਪਾਇਆ ਕਰੇ। ਕਿਉਂਕਿ ਤੁਹਾਨੂੰ ਪਤਾ ਵੀ ਜਿਹੜੀਆਂ ਇਹੋ ਜਿਹੀਆਂ ਔਰਤਾਂ ਹੁੰਦੀਆਂ ਨੇ ਹਨਾ, ਜਿਨ੍ਹਾਂ ਦਾ ਕੋਈ ਅੱਗਾ ਪਿੱਛਾ ਨਹੀਂ ਹੁੰਦਾ, ਉਹਨਾਂ ਦਾ ਕੰਮ ਰੀਲਾਂ ਹੀ ਪਾਉਣਾ ਹੁੰਦਾ ਹਨਾ, ਹੋਰ ਉਹਨਾਂ ਕਿਹੜਾ ਕਿਸੇ ਦੀਆਂ ਰੋਟੀਆਂ ਪਕਾਉਣੀਆਂ ਹੁੰਦੀਆਂ ਨੇ ਜਾਂ ਉਹਨਾਂ ਨੂੰ ਕਿਸੇ ਦੀ ਟੈਨਸ਼ਨ ਹੁੰਦੀ ਆ। ਬਾਈ ਕਹਿੰਦਾ ਵੀ ਉਹ ਰੀਲਾਂ ਪਾਇਆ ਕਰੇ ਤੇ ਮਾੜੀ ਕਿਸਮਤ ਨੂੰ ਕਹਿੰਦਾ ਵੀ ਮੇਰੇ ਜਵਾਕ ਨੇ ਕਹਿੰਦਾ ਉਸ ਔਰਤ ਨੂੰ ਫੋਲੋ ਕਰ ਲਿਆ। ਚਲੋ ਜੀ, ਕਹਿੰਦਾ ਮੇਰਾ ਮੁੰਡਾ ਹੁਣ ਉਸ ਔਰਤ ਦੀਆਂ ਰੋਜ਼ ਰੀਲਾਂ ਦੇਖਿਆ ਕਰੇ, ਕਦੇ ਦਿਲ ਭੇਜ ਦਿਆ ਕਰੇ, ਕਦੇ ਉਹ ਅੱਗ ਜਿਹੀ ਭੇਜ ਦਿਆ ਕਰੇ, ਕਦੇ ਕਮੈਂਟ ਕਰ ਦਿਆ ਕਰੇ, ਤੁਸੀਂ ਸੋਹਣੇ ਲੱਗਦੇ ਹੋ, ਫਲਾਣੇ ਲੱਗਦੇ ਹੋ, ਢਮਕਾਣੇ ਲੱਗਦੇ ਹੋ। ਵੀ ਹੁਣ ਤੁਹਾਨੂੰ ਪਤਾ ਵੀ ਕਮੈਂਟ ਆਪਦੀ ਪੋਸਟ ਤੇ ਹਰੇਕ ਬੰਦਾ ਪੜ੍ਹਦਾ। ਚਲੋ ਜੀ, ਉਸ ਔਰਤ ਨੇ ਵੀ ਆਪਦੀ ਪੋਸਟਾਂ ਤੇ ਕਮੈਂਟ ਪੜ੍ਹਨੇ ਸ਼ੁਰੂ ਕੀਤੇ। ਉਹ ਦੇਖਿਆ ਕਰੇ ਵੀ ਆਹ ਮੁੰਡਾ ਰੋਜ਼ ਮੇਰੀਆਂ ਰੀਲਾਂ ਉੱਪਰ ਕਮੈਂਟ ਕਰਦਾ। ਫਿਰ ਉਸ ਔਰਤ ਨੇ ਇਹਦੀ ਪ੍ਰੋਫਾਈਲ ਖੋਲ੍ਹ ਕੇ ਦੇਖ ਲਿਆ ਹੋਊਗਾ, ਉਹਨੇ ਦੇਖਿਆ ਵੀ ਸੋਹਣਾ ਸੁਨੱਖਾ ਮੁੰਡਾ, ਲਵੀ ਜਿਹੀ ਉਮਰ ਦਾ ਹਨਾ, ਤੇ ਬੰਦੇ ਨੇ ਆਪਦੀਆਂ ਗੱਡੀਆਂ ਦੀਆਂ, ਘਰ-ਬਾਰ ਦੀਆਂ ਫੋਟੋਆਂ ਅਕਸਰ ਹੀ ਆਪਦੇ ਸੋਸ਼ਲ ਅਕਾਊਂਟ ਤੇ ਪਾਈਆਂ ਹੁੰਦੀਆਂ ਨੇ। ਚਲੋ ਜੀ, ਉਸ ਔਰਤ ਨੇ ਇਸ 22-23 ਸਾਲ ਦੇ ਜਵਾਕ ਨੂੰ ਹੈਲੋ ਦਾ ਮੈਸੇਜ ਭੇਜਤਾ। ਹੁਣ ਜਦੋਂ ਇਸ ਮੁੰਡੇ ਕੋਲੇ ਹੈਲੋ ਦਾ ਮੈਸੇਜ ਆ ਗਿਆ, ਇਹਨੂੰ ਐਂ ਲੱਗਿਆ ਵੀ ਮੈਂ ਤਾਂ ਦੁਨੀਆ ਹੀ ਜਿੱਤ ਲਈ, ਇਹਦੀ ਤਾਂ ਧਰਤੀ ਤੇ ਅੱਡੀ ਨਾ ਲੱਗੇ ਜ਼ਬਾਨ ਦੀ। ਚਲੋ ਜੀ, ਇਹ ਮੁੰਡਾ ਉਹਦੇ ਨਾਲ ਚੈਟ ਕਰਨ ਲੱਗ ਗਿਆ। ਚੈਟ ਦੇ ਵਿੱਚ ਉਹ ਆਪਣੇ ਆਪ ਨੂੰ ਦੱਸਦੀ ਹੈ ਕਿ ਮੈਂ ਬੈਂਕ ਦੇ ਵਿੱਚ ਮੈਨੇਜਰ ਹਾਂ, ਮੈਂ ਗਵਰਨਮੈਂਟ ਜੌਬ ਕਰਦੀ ਹਾਂ ਤੇ ਮੇਰਾ ਇੱਕ ਵਾਰੀ ਤਲਾਕ ਹੋਇਆ। ਸੋਹਣੀ ਸੁਨੱਖੀ ਹੈਗੀ ਸੀਗੀ। ਜਦੋਂ ਉਹਨੇ ਇਹਨੂੰ ਦੱਸਤਾ ਮੁੰਡੇ ਨੂੰ ਮੇਰਾ ਇੱਕ ਵਾਰੀ ਤਲਾਕ ਹੋਇਆ ਤੇ ਮੈਂ ਗਵਰਨਮੈਂਟ ਜੌਬ ਕਰਦੀ ਹਾਂ, ਇਹਦੇ ਦਿਲ 'ਚ ਇਹ ਲਾਲਚ ਆ ਗਿਆ ਵੀ ਚੱਲ ਠੀਕ ਆ, ਵੀ ਆਪਾਂ ਕਿਹੜਾ ਵਿਆਹ ਕਰਾਉਣਾ ਹਨਾ, ਵੀ ਚਾਰ ਦਿਨ ਨਜ਼ਾਰੇ ਲਵਾਂਗੇ ਤੇ ਨਾਲੇ ਚੱਲ ਕੋਈ ਚੰਗਾ ਆਈਫੋਨ ਲੈ ਦੂਗੀ, ਨਾਲੇ ਚਾਰ ਪੈਸੇ ਖਾ ਲਾਂਗੇ, ਵੀ ਕੱਲੀ ਹੈਗੀ ਆ, ਵੀ ਆਪਣੇ ਤੇ ਇਹ ਮਰਨ ਲੱਗ ਗਈ। ਉਹਨੂੰ ਇਹ ਨਹੀਂ ਸੀ ਪਤਾ ਵੀ ਹੁਣ ਮੇਰੇ ਵਾਸਤੇ ਜਾਲ ਕਿਹੜਾ ਬੁਣਿਆ ਜਾ ਰਿਹਾ। ਚਲੋ ਜੀ, ਉਸ ਤੋਂ ਬਾਅਦ ਇਹ ਵੀਡੀਓ ਕਾਲ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਆਪਸ 'ਚ ਇੱਕ ਦੂਜੇ ਨਾਲ ਫੋਟੋਆਂ ਐਕਸਚੇਂਜ ਕਰਨ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ ਇਹ ਮੁੰਡਾ ਕਹਿੰਦਾ ਵੀ ਮੈਂ ਤੈਨੂੰ ਮਿਲਣਾ। ਫਿਰ ਅੱਗੋਂ ਉਹ ਔਰਤ ਕਹਿੰਦੀ ਆ ਵੀ ਮੈਂ ਤੈਨੂੰ ਇਸ ਤਰ੍ਹਾਂ ਨਹੀਂ ਮਿਲ ਸਕਦੀ, ਵੀ ਮੈਂ ਤਾਂ ਹੁਣ ਬੈਂਕ 'ਚ ਜੌਬ ਕਰਦੀ ਆ, ਮੈਂ ਸੰਡੇ ਵਾਲੇ ਦਿਨ ਤੈਨੂੰ ਮਿਲ ਸਕਦੀ ਆ। ਚਲੋ ਜੀ, ਇਹ ਮੁੰਡਾ ਸੰਡੇ ਵਾਲੇ ਦਿਨ ਆਪਦੇ ਮਾਂ ਪਿਓ ਨੂੰ ਝੂਠ ਮਾਰ ਕੇ ਜਾਂਦਾ ਕਿ ਮੇਰੇ ਯਾਰ ਬੇਲੀ ਦਾ ਬਰਥਡੇ ਆ ਤੇ ਉਹਨੇ ਬਰਥਡੇ ਸੈਲੀਬ੍ਰੇਟ ਕਰਨਾ ਤੇ ਮੈਂ 3-4 ਘੰਟਿਆਂ ਤੱਕ ਆਵਾਂਗਾ। ਘਰੋਂ ਇਹ ਆਪਦੇ ਮਾਂ ਪਿਓ ਤੋਂ ਗੱਡੀ ਲੈ ਕੇ ਸਿੱਧਾ ਬਠਿੰਡੇ ਚਲਾ ਜਾਂਦਾ। ਬਠਿੰਡੇ ਮੁੜ ਕੇ ਇਹ ਸ਼ਾਮ ਢਾਬੇ ਤੇ ਬਹਿ ਕੇ ਰੋਟੀ ਵੀ ਖਾਂਦੇ ਆ ਤੇ ਉੱਥੇ ਜਿਹੜਾ ਬਿੱਲ ਪੇ ਕਰਦੀ ਆ, ਉਹ ਔਰਤ ਬਿੱਲ ਪੇ ਕਰਦੀ ਆ। ਹੁਣ ਜਦੋਂ ਮੁੰਡੇ ਨੇ ਦੇਖਿਆ ਯਾਰ ਵੀ ਮੈਨੂੰ ਵਧੀਆ ਇਹਨੇ ਰੋਟੀ ਖਵਾਈ ਆ ਹਨਾ, ਅੱਗੋਂ ਗੱਡੀ ਤੇ ਮੈਨੂੰ ਰਿਸੀਵ ਕਰਨ ਲਈ ਆਈ ਆ, ਇਹਨੂੰ ਹੁਣ ਐਂ ਲੱਗੇ ਵੀ ਦੁਨੀਆ ਮੁੱਠੀ 'ਚ ਆ ਗਈ, ਵੀ ਇੱਕ ਸੋਹਣੀ ਸੁਨੱਖੀ ਬਹੁਤ ਆ, ਇੱਕ ਪੈਸੇ ਆਪ ਦਿੰਦੀ ਆ, ਬਿੱਲ ਆਪ ਦਿੰਦੀ ਆ ਹਨਾ, ਵੀ ਆਪਾਂ ਤਾਂ ਮਾਲਾ ਮਾਲ ਹੋ ਜਾਂਗੇ। ਚਲੋ ਜੀ, ਉਹਨੂੰ ਰੋਟੀ ਪਾਣੀ ਖਵਾ ਕੇ ਮੁੜ ਕੇ ਆਪਦੀ ਕੋਠੀ 'ਚ ਲੈ ਜਾਂਦੀ ਆ। ਹੁਣ ਜਦੋਂ ਮੁੰਡਾ ਦੋ ਮੰਜ਼ਲੀ ਕੋਠੀ ਦੇਖਦਾ, ਅੰਦਰ ਜਾਂਦਾ, ਜੂਸ ਜਾਸ ਪਿਆਉਂਦੀ ਆ। ਚਲੋ ਜੀ, ਮੁੜ ਕੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਬਣਦੇ ਆ। ਪਹਿਲੀ ਮੁਲਾਕਾਤ ਦੇ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਬਣ ਜਾਂਦੇ ਆ। ਮੁੰਡਾ ਮਿਲ ਮੁਲ ਕੇ ਸ਼ਾਮ ਨੂੰ ਘਰੇ ਆ ਜਾਂਦਾ। ਫਿਰ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ। ਫਿਰ ਕਦੇ 15 ਦਿਨਾਂ ਬਾਅਦ ਮਿਲ ਲਿਆ ਕਰੇ, ਕਦੇ 20 ਦਿਨਾਂ ਬਾਅਦ ਮਿਲ ਲਿਆ ਕਰੇ। ਹੌਲੀ ਹੌਲੀ ਮੁੰਡਾ ਹਫ਼ਤੇ ਦੇ ਹਫ਼ਤੇ ਇਸ ਔਰਤ ਨੂੰ ਮਿਲਣ ਲੱਗ ਗਿਆ। ਹੁਣ ਘਰ ਦੇ ਇਹਨੂੰ ਹਫ਼ਤੇ ਹਫ਼ਤੇ ਬਾਅਦ ਗੱਡੀ ਦਿੰਦੇ ਨਹੀਂ ਸੀਗੇ, ਕਿੰਨੇ ਕੁ ਰੋਜ਼ ਬਹਾਨੇ ਲਾ ਲਿਆ ਕਰੇ। ਇਹ ਕੀ ਕਰਿਆ ਕਰੇ, ਇਹ ਅਬੋਹਰੋਂ ਬੱਸ ਤੇ ਚੜ੍ਹਿਆ ਕਰੇ, ਸਿੱਧਾ ਬਠਿੰਡੇ ਜਾਇਆ ਕਰੇ। ਬੱਸ ਸਟੈਂਡ ਤੋਂ ਉਹ ਔਰਤ ਇਹਨੂੰ ਆਪਣੀ ਗੱਡੀ ਤੇ ਰਿਸੀਵ ਕਰ ਲਿਆ ਕਰੇ, ਨਾਲ ਬਿਠਾ ਲਿਆ ਕਰੇ, ਕੋਠੀ 'ਚ ਲੈ ਜਾਇਆ ਕਰੇ। ਕਈ ਵਾਰੀ ਇਸ ਮੁੰਡੇ ਨੇ ਘਰੇ ਆਪਦੇ ਮਾਂ ਪਿਓ ਨੂੰ, ਆਪਦੇ ਯਾਰਾਂ ਬੇਲੀਆਂ ਤੋਂ ਝੂਠ ਮਰਾਤੇ ਵੀ ਅੱਜ ਰਾਤ ਇਹ ਸਾਡੇ ਕੋਲੇ ਰਹੂਗਾ, ਅੱਜ ਰਾਤ ਨੂੰ ਅਸੀਂ ਸਕੂਲ ਦਾ ਆਹ ਕੰਮ ਕਰਨਾ ਜਾਂ ਕੁਝ ਵੀ ਬਣਾਉਣਾ। ਮਾਂ ਪਿਓ ਤੁਹਾਨੂੰ ਪਤਾ ਵੀ ਵਿਚਾਰਾ ਅਨਪੜ੍ਹ ਹੁੰਦਾ, ਬਥੇਰੇ ਜਵਾਕ ਝੂਠ ਮਾਰੀ ਜਾਂਦੇ ਆ। ਅਸਲ ਦੇ ਵਿੱਚ ਇਹ ਰਹਿੰਦਾ ਉਸ ਔਰਤ ਦੇ ਕੋਲ ਹੁੰਦਾ ਸੀਗਾ। ਉੱਥੇ ਇਹਨੇ ਆਪਦੀਆਂ ਦੋ ਤਿੰਨ ਪੈਂਟਾਂ ਸ਼ਰਟਾਂ, ਲੋਅਰਾਂ ਲੂਰਾਂ ਵੀ ਰੱਖੀਆਂ ਸੀ, ਜਿਹੜੀਆਂ ਜਾ ਕੇ ਉੱਥੇ ਪਾ ਲੈਂਦਾ ਹੁੰਦਾ ਸੀਗਾ। ਉਹ ਇਹਨੂੰ ਰੋਟੀਆਂ ਬਣਾ ਬਣਾ ਕੇ ਖਵਾਇਆ ਕਰੇ, ਚੂਰੀਆਂ ਕੁੱਟ-ਕੁੱਟ ਕੇ ਖਵਾਇਆ ਕਰੇ, ਕਦੇ ਇਹਨੂੰ ਪੈਂਟ ਸ਼ਰਟ ਲੈ ਦਿਆ ਕਰੇ। ਜਾਣੀ ਕਿ 2-3 ਮਹੀਨੇ ਉਸ ਔਰਤ ਨੇ ਇਸ ਮੁੰਡੇ ਤੇ ਪੈਸਾ ਖਰਚਿਆ। ਵੱਧ ਤੋਂ ਵੱਧ ਕਿੰਨਾ ਖਰਚਦਾ ਹੋਊਗਾ? 15-20 ਹਜ਼ਾਰ ਰੁਪਏ ਖਰਚਦਾ ਹੋਊਗਾ। 6-7 ਮਹੀਨਿਆਂ ਬਾਅਦ ਉਹ ਔਰਤ ਇਸ ਮੁੰਡੇ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ, ਤੂੰ ਮੇਰੇ ਨਾਲ ਵਿਆਹ ਕਰਾ। ਹੁਣ ਜਦੋਂ ਉਸ ਔਰਤ ਨੇ ਕਿਹਾ ਵੀ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆ, ਤੂੰ ਮੇਰੇ ਨਾਲ ਵਿਆਹ ਕਰਾ, ਤੇ ਇਹ ਮੁੰਡਾ ਉਸ ਔਰਤ ਨੂੰ ਕਹਿੰਦਾ ਵੀ ਤੂੰ ਕੋਈ ਗੋਲੀਆਂ ਖਾ ਲਾ ਜਾਂ ਕੋਈ ਦਵਾਈ ਖਾ ਲਾ, ਤੂੰ ਇਸ ਬੱਚੇ ਨੂੰ ਗਿਰਾ ਦੇ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਫਿਰ ਉਹ ਔਰਤ ਇਹਨੂੰ ਆਪਦੇ ਜਾਲ 'ਚ ਫਸਾਉਂਦੀ ਆ। ਉਹ ਕਹਿੰਦੀ ਵੀ ਤੂੰ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਾ ਸਕਦਾ? ਤੂੰ ਮੇਰੀ ਇੱਜ਼ਤ ਨਾਲ ਖੇਡਦਾ ਰਿਹਾ, ਤੂੰ ਮੇਰੇ ਨਾਲ ਫਿਜ਼ੀਕਲੀ ਰਿਲੇਸ਼ਨ ਬਣਾਉਂਦਾ ਰਿਹਾ, ਮੈਂ ਤੇਰੇ ਤੇ ਪੈਸਾ ਖਰਚਦੀ ਰਹੀ ਹਾਂ, ਮੈਂ ਤੇਰੇ ਤੇ ਪੈਸਾ ਤਾਂ ਲਾਇਆ ਸੀ ਕਿਉਂਕਿ ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਚਲੋ ਜੀ, ਇਹ ਮੁੰਡਾ ਮੁੜ ਕੇ ਡਰਦਾ ਉਸ ਔਰਤ ਨੂੰ ਬਲੌਕ ਕਰ ਦਿੰਦਾ, ਇੰਸਟਾਗ੍ਰਾਮ ਤੋਂ ਬਲੌਕ ਕਰ ਦਿੰਦਾ, ਇਧਰੋਂ ਫੋਨ ਚੋਂ ਬਲੌਕ ਕਰ ਦਿੰਦਾ। ਫਿਰ ਉਹ ਘੰਟੇ ਬਾਅਦ ਔਰਤ ਨਵਾਂ ਨੰਬਰ ਲੈ ਕੇ ਇਸ ਮੁੰਡੇ ਨੂੰ ਕਾਲ ਕਰਦੀ ਆ ਤੇ ਇੱਕੋ ਗੱਲ ਕਹਿੰਦੀ ਆ ਕਿ ਜੇ ਤੂੰ ਮੈਨੂੰ ਬਲੌਕ ਕੀਤਾ ਜਾਂ ਮੇਰੀ ਕਾਲ ਅਟੈਂਡ ਨਾ ਕੀਤੀ ਤਾਂ ਮੈਂ ਸਿੱਧਾ ਥਾਣੇ ਜਾਊਂਗੀ, ਫਿਰ ਤੁਹਾਡੀ ਬਦਨਾਮੀ ਵੀ ਹੋਊ, ਤੁਹਾਡਾ ਜਲੂਸ ਵੀ ਨਿਕਲੂਗਾ, ਫਿਰ ਬਣਦੀ ਮੈਂ ਤੇਰੇ ਤੇ ਕਾਰਵਾਈ ਕਰਾਊਂਗੀ। ਹੁਣ 22-23 ਸਾਲਾਂ ਦਾ ਮੁੰਡਾ ਸੀ ਬਈ, ਜਦੋਂ ਇੰਨੀਆਂ ਗੱਲਾਂ ਉਸ ਔਰਤ ਨੇ ਉਹਨੂੰ ਕਹਿ ਤੀਆਂ, ਇਹਦੇ ਮੁੜ ਕੇ ਮੂੰਹ ਤੋਂ ਬਈ ਮੱਖੀ ਨਾ ਉੱਡੇ। ਮੁੜ ਕੇ ਇਹ ਮੁੰਡਾ ਡਰਦਾ ਮਾਰਾ ਘਰੇ ਚੁੱਪਚਾਪ ਬਹਿ ਜਾਂਦਾ। ਇਹ ਮੁੰਡਾ ਬਿਮਾਰ ਹੋ ਜਾਂਦਾ, 10 ਦਿਨ ਮੰਜੇ ਤੇ ਪਿਆ ਰਹਿੰਦਾ, ਨਾ ਰੋਟੀ ਖਾਂਦਾ, ਨਾ ਪਾਣੀ ਪੀਂਦਾ, ਨਾ ਹੱਸੇ ਨਾ ਖੇਡੇ। ਮਾਂ ਪਿਓ ਪੁੱਛੇ ਵੀ ਸਾਡਾ ਕੱਲਾ ਕੱਲਾ ਪੁੱਤ, ਇਹਨੂੰ ਬਣਿਆ ਕੀ? ਮਾਂ ਪਿਓ ਨੇ ਬਥੇਰਾ ਲਾਡਾਂ ਨਾਲ ਪੁੱਛਿਆ, ਪਿਆਰ ਨਾਲ ਪੁੱਛਿਆ ਵੀ ਪੁੱਤ, ਜੇ ਕੋਈ ਗੱਲਬਾਤ ਹੈਗੀ ਸਾਨੂੰ ਦੱਸ ਦੇ, ਤੈਨੂੰ ਹੁੰਦਾ ਕੀ ਆ, ਸਾਨੂੰ ਦੱਸ ਦੇ। ਮਾਂ ਪਿਓ ਕਦੇ ਕਿਹੜੇ ਬਾਬੇ ਕੋਲੇ ਫਾਂਡਾ ਕਰਾਉਂਦੇ ਫਿਰਨ, ਕਦੇ ਕਿਹੜੇ ਬਾਬੇ ਕੋਲੇ ਫਾਂਡਾ ਕਰਾਉਂਦੇ ਫਿਰਨ, ਕਦੇ ਡਾਕਟਰਾਂ ਨੂੰ ਵਿਖਾਉਂਦੇ ਫਿਰਿਆ ਕਰਨ, ਕਦੇ ਰਿਪੋਰਟਾਂ ਕਰਾਉਂਦੇ ਫਿਰਨ ਵੀ ਕਿਤੇ ਡਿਪਰੈਸ਼ਨ ਤਾਂ ਨਹੀਂ ਹੋ ਗਿਆ। ਆਖਰ ਨੂੰ ਮੁੜ ਕੇ ਇਸ ਮੁੰਡੇ ਨੇ ਆਪਦੇ ਭੂਆ ਦੇ ਮੁੰਡੇ ਨੂੰ ਦੱਸਿਆ ਵੀ ਯਾਰ, ਆਹ ਗੱਲਬਾਤ ਹੋ ਗਈ ਵੀ ਇੰਸਟਾਗ੍ਰਾਮ ਤੇ ਕੋਈ ਮੇਰੇ ਨਾਲ ਔਰਤ ਦੀ ਗੱਲਬਾਤ ਹੋ ਗਈ ਸੀ, ਬੈਂਕ ਦੇ ਵਿੱਚ ਉਹ ਮੈਨੇਜਰ ਲੱਗੀ ਹੋਈ ਆ ਤੇ ਮੈਂ ਉਹਦੇ ਨਾਲ ਫਿਜ਼ੀਕਲੀ ਰਿਲੇਸ਼ਨ ਬਣਾਉਂਦਾ ਰਿਹਾ, ਹੁਣ ਹੋ ਗਈ ਉਹ ਪ੍ਰੈਗਨੈਂਟ ਤੇ ਮੈਨੂੰ ਕਹਿੰਦੀ ਮੇਰੇ ਨਾਲ ਵਿਆਹ ਕਰਾ ਤੇ ਮੈਂ ਹੁਣ ਕਿੱਧਰ ਜਾਵਾਂ? ਚਲੋ ਜੀ, ਭੂਆ ਦੇ ਮੁੰਡੇ ਨੇ ਸਾਰੀ ਗੱਲਬਾਤ ਪੁੱਛ ਕੇ ਬਾਈ ਨੂੰ ਦੱਸਤੀ। ਜਦੋਂ ਬਾਈ ਨੂੰ ਪਤਾ ਲੱਗਿਆ, ਬਾਈ ਕਹਿੰਦਾ ਵੀ ਮੇਰੇ ਵੀ ਹੋਸ਼ ਉੱਡ ਗਏ ਵੀ ਆਹ ਕੀ ਸਿਆਪਾ ਪਾ ਲਿਆ, ਵੀ ਮੇਰਾ 22-23 ਸਾਲ ਦਾ ਮੁੰਡਾ, ਕੱਲਾ ਕੱਲਾ ਮੇਰਾ ਜਵਾਕ ਆ, ਉਹ 38-40 ਸਾਲਾਂ ਦੀ ਔਰਤ ਵੀ ਲੋਕ ਸਾਨੂੰ ਕਹਿਣਗੇ ਤੇ ਕੀ ਕਹਿਣਗੇ, ਅਸੀਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ। ਬਾਈ ਕਹਿੰਦਾ ਵੀ ਫਿਰ ਮੈਂ ਆਪਦੇ ਮੁੰਡੇ ਤੋਂ ਨੰਬਰ ਲੈ ਕੇ ਉਸ ਔਰਤ ਨਾਲ ਗੱਲਬਾਤ ਕੀਤੀ। ਕਹਿੰਦਾ ਭਰਾਵਾ, ਉਹ ਔਰਤ ਮੇਰੀ ਕੋਈ ਗੱਲ ਹੀ ਨਾ ਸੁਣੇ। ਕਹਿੰਦਾ ਮੈਂ ਕਿਹਾ ਵੀ ਜਵਾਕ ਤੋਂ ਗਲਤੀ ਹੋ ਗਈ। ਉਹ ਕਹਿੰਦੀ ਵੀ ਤੇਰੇ ਜਵਾਕ ਤੋਂ ਗਲਤੀ ਹੋ ਗਈ, ਵੀ ਹਜੇ ਇਹ ਜਵਾਕ ਆ ਜਿਹਨੇ ਮੈਨੂੰ ਪ੍ਰੈਗਨੈਂਟ ਕਰਤਾ। ਕਹਿੰਦਾ ਵੀ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦਾ ਉਹਨੇ WhatsApp ਦੇ ਉੱਪਰ ਮੈਨੂੰ ਸਾਰੀਆਂ ਰਿਪੋਰਟਾਂ ਭੇਜਤੀਆਂ ਵੀ ਆਹ ਦੇਖੋ, ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ। ਕਹਿੰਦਾ ਭਰਾਵਾ, ਮੈਂ ਤੇ ਮੇਰੀ ਘਰ ਵਾਲੀ ਅਸੀਂ ਦੋਨੇ ਜਣੇ ਮੁੜ ਕੇ ਉਹਦੇ ਕੋਲੇ ਬਠਿੰਡੇ ਗਏ। ਬਠਿੰਡੇ ਕਹਿੰਦਾ ਅੱਗੋਂ ਸਾਨੂੰ ਉਹ ਲੈਣ ਆਈ, ਆਪਦੇ ਘਰੇ ਲੈ ਗਈ। ਕਹਿੰਦਾ ਜਦੋਂ ਘਰੇ ਲੈ ਗਈ, ਉੱਥੇ ਸਾਡੀਆਂ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ। ਗੱਲਾਂ ਬਾਤਾਂ ਵਿੱਚ ਕਹਿੰਦਾ ਉਹ ਔਰਤ ਸਾਫ਼ ਕਹਿ ਦਿੰਦੀ ਆ ਕਿ ਤੁਹਾਡਾ ਮੁੰਡਾ ਇੱਥੇ ਆਉਂਦਾ ਰਿਹਾ, ਰਾਤ ਨੂੰ ਵੀ ਇੱਥੇ ਰਹਿੰਦਾ ਰਿਹਾ, ਦੋ ਦੋ ਦਿਨ ਰਹਿੰਦਾ ਰਿਹਾ, ਆਹ ਦੇਖੋ ਇਹਦੇ ਕੱਪੜੇ, ਆਹ ਦੇਖੋ ਇਹਦੀਆਂ ਪੈਂਟਾਂ, ਆਹ ਦੇਖੋ ਇਹਦੀਆਂ ਸ਼ਰਟਾਂ, ਆਹ ਦੇਖੋ ਇਹਦੀਆਂ ਲੋਅਰਾਂ, ਇਹ ਤੁਹਾਡੇ ਬੇਟੇ ਦੀਆਂ ਨੇ? ਅਸੀਂ ਕਿਹਾ ਵੀ ਸਾਡੇ ਬੇਟੇ ਦੀਆਂ ਨੇ। ਕਹਿੰਦਾ ਭਰਾਵਾ, ਉਹਦੇ ਕੋਲੇ ਕੱਲਾ ਕੱਲਾ ਪ੍ਰੂਫ, ਇੱਥੋਂ ਤੱਕ ਕਿ ਆਪਸ ਦੇ ਵਿੱਚ ਕੁਛ ਕਰਦੇ ਕਰਾਉਂਦਿਆਂ ਦੀਆਂ ਵੀ ਉਹਦੇ ਕੋਲੇ ਵੀਡੀਓ ਫੋਟੋਆਂ ਹੈਗੀਆਂ ਸੀਗੀਆਂ। ਕਹਿੰਦਾ ਭਰਾਵਾ, ਮੈਂ ਬਥੇਰੇ ਉਹਦੇ ਅੱਗੇ ਹੱਥ ਜੋੜੇ, ਮੈਂ ਕਿਹਾ ਵੀ ਗਲਤੀ ਹੋ ਗਈ, ਜਵਾਕ ਨੂੰ ਮਾਫ ਕਰ ਦਿਓ। ਉਹ ਕਹਿੰਦੀ ਵੀ ਗਲਤੀ ਕਾਹਦੀ ਹੈ, ਗਲਤੀ ਕੋਈ ਨਹੀਂ, ਠੀਕ ਆ, ਗੱਲਾਂ ਸਿਰਫ ਦੋ ਆ, ਜਾਂ ਤਾਂ ਆਪਦੇ ਬੇਟੇ ਦਾ ਮੇਰੇ ਨਾਲ ਵਿਆਹ ਕਰ ਦਿਓ ਤੇ ਜਾਂ ਫਿਰ ਕਚਹਿਰੀ ਹੈਗੀ ਹੈ, ਥਾਣਾ ਹੈਗਾ, ਫਿਰ ਉੱਥੇ ਨਿਬੜਾਂਗੇ। ਬਾਈ ਕਹਿੰਦਾ ਹੁਣ ਸਭ ਤੋਂ ਵੱਡਾ ਡਰ ਤਾਂ ਮੈਨੂੰ ਇਹੀ ਸੀਗਾ ਵੀ ਗੱਲ ਲੀਕ ਆਊਟ ਨਾ ਹੋ ਜੇ, ਹਨਾ, ਵੀ ਸਾਡੀ ਕਿਸੇ ਪਾਸੇ ਇੱਜ਼ਤ ਨਹੀਂ ਰਹਿਣੀ, ਅਸੀਂ ਮਿੱਟੀ ਹੋ ਜਾਂਗੇ, ਅਸੀਂ ਰਿਸ਼ਤੇਦਾਰਾਂ ਨੂੰ ਕੀ ਮੂੰਹ ਵਿਖਾਵਾਂਗੇ, ਅਸੀਂ ਆਂਢ ਗੁਆਂਢ ਨੂੰ ਕੀ ਮੂੰਹ ਵਿਖਾਵਾਂਗੇ, ਲੋਕ ਸਾਨੂੰ ਕੀ ਕਹਿਣਗੇ। ਚਲੋ ਜੀ, ਕਹਿੰਦਾ ਵੀ ਅਸੀਂ ਹੱਥ ਹੁੱਥ ਜੋੜਦੇ ਰਹੇ, ਜੋੜਦੇ ਰਹੇ, ਜੋੜਦੇ ਰਹੇ। ਕਹਿੰਦਾ ਉਸ ਤੋਂ ਬਾਅਦ ਉੱਥੇ ਅਚਾਨਕ ਇੱਕ ਬੰਦਾ ਹੋਰ ਆ ਜਾਂਦਾ। ਕਹਿੰਦਾ ਵਧੀਆ ਉਹ ਜੈਂਟਲਮੈਨ ਬੰਦਾ ਹੁੰਦਾ, ਪੂਰਾ ਪੜ੍ਹਿਆ ਲਿਖਿਆ ਹੁੰਦਾ, ਉਹ ਸਾਡੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਤੇ ਕਹਿੰਦਾ ਉਹ ਸਾਨੂੰ ਸਾਫ਼ ਤੇ ਸਪਸ਼ਟ ਕਹਿੰਦਾ ਵੀ ਦੇਖੋ ਜੀ, ਵੀ ਇਸ ਤਰ੍ਹਾਂ ਨਿਬੜਨ ਨਿਬੜਾ ਨਹੀਂ ਹੋਣਾ, ਜੇ ਗੱਲ ਨਿਬੇੜਨੀ ਹੈ ਤੇ ਗੱਲ ਨਿਬੜੂਗੀ ਪੈਸਿਆਂ ਤੇ, ਠੀਕ ਆ, ਮੈਂ ਇਸ ਔਰਤ ਨੂੰ ਮਨਾ ਲੂੰਗਾ, ਮੇਰੀ ਇਹ ਫਰੈਂਡ ਆ, ਮੈਂ ਕਾਫੀ ਟਾਈਮ ਤੋਂ ਇਹਨੂੰ ਜਾਣਦਾ ਆ, ਗਲਤੀ ਤੁਹਾਡੇ ਬੇਟੇ ਦੀ ਆ, ਉਹਨੇ ਇਹਨੂੰ ਪ੍ਰੈਗਨੈਂਟ ਕਰਤਾ, ਆਹ ਦੇਖੋ ਰਿਪੋਰਟਾਂ, ਇਹ ਪੋਜ਼ਿਟਿਵ ਹੋ ਚੁੱਕੀ ਆ, ਸਭ ਕੁਝ ਹੋ ਗਿਆ। ਜੇ ਕੱਲ੍ਹ ਨੂੰ ਬੱਚਾ ਹੋ ਗਿਆ ਤਾਂ ਵੀ ਤੁਹਾਡੀ ਪ੍ਰਾਪਰਟੀ ਚੋਂ ਅੱਧ ਲੈ ਜਾਊਗੀ, ਜਾਂ ਤੁਹਾਨੂੰ ਵਿਆਹ ਕਰਨਾ ਪਊ। ਕਹਿੰਦਾ ਉਹਨੇ ਸਾਨੂੰ ਹੋਰ ਡਰਾਤਾ। ਕਹਿੰਦਾ ਹੁਣ ਨਾਲ ਮੇਰੀ ਘਰ ਵਾਲੀ, ਕਹਿੰਦਾ ਮੇਰੀ ਘਰ ਵਾਲੀ ਵੀ ਇੱਥੇ ਰੋਈ ਜਾਵੇ। ਕਹਿੰਦਾ ਉਹਨੇ ਸਾਨੂੰ ਕਿਹਾ ਵੀ ਤੁਸੀਂ ਸਾਈਡ ਤੇ ਜਾ ਕੇ ਦੋਨੇ ਜੀ ਸਲਾਹ ਕਰ ਲਓ ਤੇ ਮੈਂ ਓਨੇ ਚਿਰ ਨੂੰ ਮੈਡਮ ਨੂੰ ਪੁੱਛ ਲੈਣਾ ਅੰਦਰ ਜਾ ਕੇ ਵੀ ਕਿੰਨੇ ਪੈਸਿਆਂ 'ਚ ਗੱਲ ਨਿਬੜਦੀ ਆ, ਆਪਾਂ ਗੱਲ ਪੈਸਿਆਂ 'ਚ ਥੋਡੀ ਨਿਬੇੜ ਦਿੰਦੇ ਆ। ਕਹਿੰਦਾ ਮੇਰੀ ਘਰ ਵਾਲੀ ਕਹਿੰਦੀ ਭਾਜੀ ਤੁਸੀਂ ਨਿਬੇੜ ਦਿਓ ਜਿੰਨੇ 'ਚ ਨਿਬੜਦੀ ਆ। ਕਹਿੰਦਾ ਭਰਾਵਾ ਅਸੀਂ ਗੱਡੀ 'ਚ ਜਾ ਕੇ ਬਹਿ ਜਾਂਦੇ ਆ। ਮੇਰੀ ਘਰ ਦੀ ਕਹਿੰਦਾ ਮੈਨੂੰ ਇੱਕੋ ਗੱਲ ਕਹਿੰਦੀ ਆ ਵੀ ਮੇਰੇ ਪੁੱਤ ਨੂੰ ਬਚਾ ਲਾ, ਠੀਕ ਆ, ਕਿਤੇ ਕੱਲ੍ਹ ਨੂੰ ਮੇਰਾ ਮੁੰਡਾ ਕੁਝ ਖਾ ਕੇ ਮਰ ਗਿਆ, ਮੈਂ ਤਾਂ ਵੀ ਉੱਜੜ ਜਾਊਂਗੀ, ਜੇ ਮੇਰੇ ਮੁੰਡੇ ਨੂੰ ਇਹਨੇ ਕੁਝ ਕਰਾਤਾ ਮੈਂ ਤਾਂ ਵੀ ਉੱਜੜ ਜਾਊਂਗੀ, ਮੇਰਾ ਪੁੱਤ ਥਾਣੇ ਕਚਹਿਰੀਆਂ 'ਚ ਰੁਲ ਜਾਊਗਾ, ਮੇਰੇ ਪੁੱਤ ਨੂੰ ਜੇਲ੍ਹ ਹੋ ਜੂ। ਤੁਹਾਨੂੰ ਪਤਾ ਵੀ ਜਿਵੇਂ ਔਰਤਾਂ ਗੱਲਾਂ ਬਾਤਾਂ ਕਰਦੀਆਂ ਹੁੰਦੀਆਂ ਨੇ, ਹਨਾ, ਨਾਲੇ ਇੱਕ ਮਾਂ ਦਾ ਵੈਸੇ ਹੀ ਦਿਲ ਪਤਲਾ ਹੁੰਦਾ ਜਦੋਂ ਪੁੱਤ ਤੇ ਮੁਸੀਬਤ ਬਣ ਜੇ। ਬਾਈ ਕਹਿੰਦਾ ਵੀ ਉਸ ਤੋਂ ਬਾਅਦ ਉਹ ਬੰਦਾ ਅੱਧੇ ਘੰਟੇ ਬਾਅਦ ਫਿਰ ਬਾਹਰ ਆਉਂਦਾ। ਕਹਿੰਦਾ ਅਸੀਂ ਦੋਨੇ ਜੀ ਗੱਡੀ ਦੇ ਵਿੱਚ ਬੈਠੇ ਹੁੰਦੇ ਤੇ ਸਾਨੂੰ ਆ ਕੇ ਕਹਿੰਦਾ ਵੀ ਮੈਡਮ ਘੱਟੋ ਘੱਟ 5 ਲੱਖ ਦੇ ਵਿੱਚ ਤੁਹਾਡੇ ਨਾਲ ਸਮਝੌਤਾ ਕਰੂਗੀ, ਰਾਜੀਨਾਮਾ ਕਰੂਗੀ, 5 ਲੱਖ ਰੁਪਈਆ ਦਿੰਦੇ ਹੋ ਤਾਂ ਮੈਡਮ ਅੱਜ ਹੀ ਅਬੋਰਸ਼ਨ ਕਰਾ ਦਿੰਦੀ ਆ ਤੇ ਤੁਹਾਨੂੰ ਲਿਆ ਕੇ ਰਿਪੋਰਟਾਂ ਦੇ ਦਿੰਦੀ ਆ, ਘੱਟੋ ਘੱਟ 5 ਲੱਖ ਰੁਪਈਆ ਲੱਗੂਗਾ। ਬਾਈ ਕਹਿੰਦਾ ਵੀ ਮੈਂ ਥੋੜ੍ਹਾ ਮਿੰਨਤ ਤਰਲਾ ਕੀਤਾ। ਕਹਿੰਦਾ ਮੈਂ ਅਜੇ ਮਿੰਨਤ ਤਰਲਾ ਕਰਦਾ ਹੀ ਪਿਆ, ਵਿੱਚੇ ਮੇਰੀ ਘਰ ਵਾਲੀ ਕਹਿੰਦੀ ਵੀ ਜਿਵੇਂ ਨਿਬੜਦਾ ਨਿਬੇੜ ਦੇ, ਅਸੀਂ ਤਾਂ 5 ਲੱਖ ਦਾ 5 ਲੱਖ ਹੀ ਦੇ ਦਾਂਗੇ, ਸਾਡੇ ਪੁੱਤ ਦਾ ਖਹਿੜਾ ਛਡਾ ਦਿਓ। ਚਲੋ ਜੀ, ਉੱਥੇ ਕਹਿੰਦਾ ਉਹਨੇ 5 ਲੱਖ ਮੰਗਿਆ ਤੇ ਕਹਿੰਦਾ ਮੇਰੀ ਘਰ ਦੀ ਨੇ ਝੱਟ ਪੱਟ 5 ਲੱਖ 'ਚ ਹਾਂ ਕਰਤੀ। ਤੇ ਬਾਈ ਕਹਿੰਦਾ ਵੀ ਅਸੀਂ ਉਹਦੇ ਕੋਲੋਂ ਇੱਕ ਦਿਨ ਦਾ ਟਾਈਮ ਲੈ ਲਿਆ, ਅਗਲੇ ਦਿਨ 11 ਵਜੇ ਦਾ ਅਸੀਂ ਟਾਈਮ ਲੈ ਲਿਆ ਵੀ ਅਸੀਂ ਕੱਲ੍ਹ ਨੂੰ 11 ਵਜੇ ਤੱਕ ਤੁਹਾਡੇ ਕੋਲੇ 5 ਲੱਖ ਰੁਪਈਆ ਲੈ ਕੇ ਪਹੁੰਚ ਜਾਂਗੇ। ਤੇ ਕਹਿੰਦਾ ਉਸ ਬੰਦੇ ਨੇ ਸਾਨੂੰ ਇੱਕ ਗੱਲ ਹੋਰ ਵੀ ਕਹਿ ਤੀ ਵੀ ਜੇ ਤੁਸੀਂ ਕੱਲ੍ਹ ਨੂੰ 11 ਵਜੇ ਤੱਕ ਨਾ ਆਏ ਤਾਂ ਕੱਲ੍ਹ ਨੂੰ 11 ਵਜੇ ਇਹ ਮੈਡਮ ਥਾਣੇ ਪੇਸ਼ ਹੋ ਜਾਊਗੀ, ਤੁਹਾਡੇ ਤੇ ਕੇਸ ਲੱਗ ਜਾਊਗਾ, ਤੁਹਾਡੇ ਮੁੰਡੇ ਤੇ ਬਲਾਤਕਾਰ ਦਾ ਪਰਚਾ ਵੀ ਪੈ ਸਕਦਾ ਹੈ, ਬੜਾ ਕੁਝ, ਬੜੀਆਂ ਧਾਰਾਵਾਂ ਲੱਗ ਸਕਦੀਆਂ ਨੇ। ਕਹਿੰਦਾ ਭਰਾਵਾ ਸਾਡੇ ਘਰੇ ਉਸ ਦਿਨ ਰੋਟੀ ਨਹੀਂ ਪੱਕੀ। ਕਹਿੰਦਾ ਵੀ ਅਸੀਂ ਫੜ ਫੜਾ ਕੇ ਆੜ੍ਹਤੀਏ ਤੋਂ ਪੈਸੇ, ਅਗਲੇ ਦਿਨ 11 ਵਜੇ ਟਾਈਮ ਸੀ, 10 ਵਜੇ ਉੱਥੇ ਪਹੁੰਚ ਗਏ। ਜਦੋਂ 10 ਵਜੇ ਪਹੁੰਚ ਗਏ, ਕਹਿੰਦਾ ਉਹ ਬੰਦਾ ਸਾਡੇ ਜਾਣ ਤੋਂ ਪਹਿਲਾਂ ਉੱਥੇ ਬੈਠਾ ਹੋਇਆ ਸੀਗਾ। ਅਸੀਂ ਉਹਨੂੰ ਸਾਰੀ ਪੇਮੈਂਟ ਫੜਾਤੀ, ਕੈਸ਼ ਉਹਨਾਂ ਨੇ ਪੇਮੈਂਟ ਲਈ। ਕਹਿੰਦਾ ਪੇਮੈਂਟ ਲੈਣ ਤੋਂ ਬਾਅਦ ਕਹਿੰਦਾ ਸ਼ਾਮ ਨੂੰ ਸਾਨੂੰ ਉਹਨਾਂ ਰਿਪੋਰਟਾਂ ਵਿਖਾਤੀਆਂ ਵੀ ਆਹ ਦੇਖੋ, ਮੈਡਮ ਦਾ ਅਬੋਰਸ਼ਨ ਹੋ ਗਿਆ, ਮੈਡਮ ਨੈਗੇਟਿਵ ਹੋ ਗਈ। ਕਹਿੰਦਾ ਭਰਾਵਾ ਹੁਣ ਸਾਨੂੰ ਕਹਿੰਦਾ ਕੁਝ ਵੀ ਨਹੀਂ ਸਮਝ ਆਈ ਸੀ ਵੀ ਚੱਲ ਕੀ ਰਿਹਾ। ਬਾਈ ਕਹਿੰਦਾ ਚਲੋ ਜੀ, 5 ਲੱਖ ਰੁਪਈਆ ਦੇ ਕੇ ਅਸੀਂ ਰਾਜੀਨਾਮਾ ਕਰ ਲਿਆ, ਨਿਬੜਮੜਾ ਕਰ ਲਿਆ। ਬਾਈ ਕਹਿੰਦਾ ਵੀ ਹੁਣ ਮੈਨੂੰ ਇੱਕ ਵਾਰੀ ਐਂ ਸੀ ਕਿ ਮੇਰਾ ਪੁੱਤ ਇਸ ਜਾਲ ਚੋਂ ਬਾਹਰ ਨਿਕਲ ਜੇ, ਵੀ ਇੱਕ ਵਾਰੀ ਮੈਂ ਸੇਫ ਸਾਈਡ ਤੇ ਆਪਦਾ ਪੁੱਤ ਕਰ ਲਾਂ, ਉਸ ਤੋਂ ਬਾਅਦ ਦੇਖੂੰਗਾ ਵੀ ਇਹ ਔਰਤ ਹੈਗੀ ਕੀ ਹੈ। ਬਾਈ ਕਹਿੰਦਾ ਚਲੋ ਜੀ, ਉਹਨੇ ਮੈਨੂੰ ਸਾਰੀਆਂ ਰਿਪੋਰਟਾਂ ਦਿਖਾਤੀਆਂ ਵੀ ਹਾਂ, ਅਬੋਰਸ਼ਨ ਹੋ ਗਿਆ, ਹੁਣ ਇਹ ਪ੍ਰੈਗਨੈਂਟ ਨਹੀਂ ਹੈਗੀ, ਜੇ ਹੋ ਗਿਆ, ਉਹ ਹੋ ਗਿਆ, ਸਫਾਈ ਕਰਾਤੀ, ਜਿਵੇਂ ਵੀ ਝੂਠ ਜਾਂ ਗੱਪ ਮਾਰਨੇ ਕਹਿੰਦਾ ਉਹਨੇ ਮਾਰਤੇ। ਕਹਿੰਦਾ ਉਸ ਤੋਂ ਬਾਅਦ ਮੈਂ ਉਸ ਔਰਤ ਦਾ ਪਿੱਛਾ ਕਰਨਾ ਸ਼ੁਰੂ ਕੀਤਾ, ਉਹਦੀ ਇਨਕੁਆਇਰੀ ਕਰਨੀ ਸ਼ੁਰੂ ਕੀਤੀ। ਬਾਈ ਕਹਿੰਦਾ ਮੈਂ ਅਬੋਹਰ ਤੋਂ ਸਪੈਸ਼ਲ ਘੱਟੋ ਘੱਟ ਮਹੀਨਾ ਉਸ ਔਰਤ ਦਾ ਪਿੱਛਾ ਕੀਤਾ। ਕਹਿੰਦਾ ਮਹੀਨੇ ਡੇਢ ਬਾਅਦ ਮੈਨੂੰ ਇਹ ਗੱਲ ਪਤਾ ਲੱਗੀ ਵੀ ਭਰਾਵਾ ਇਹਦਾ ਘੱਟੋ ਘੱਟ ਤਿੰਨ ਵਾਰੀ ਪਹਿਲਾਂ ਤਲਾਕ ਹੋ ਚੁੱਕਿਆ, ਕੋਈ ਇਹ ਬੈਂਕ ਦੇ ਵਿੱਚ ਮੈਨੇਜਰ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗੀ। ਇਹਦਾ ਸਿਰਫ ਇੱਕੋ ਕੰਮ ਆ, ਵੰਨ ਸਵੰਨੇ ਮੁੰਡਿਆਂ ਦੇ ਨਾਲ ਖੇਹ ਖਾਣੀ। ਸੋਸ਼ਲ ਮੀਡੀਆ ਦੇ ਉੱਪਰ ਛੋਟੀ ਛੋਟੀ ਉਮਰ ਦੇ ਮੁੰਡੇ, 20, 25, 25 ਸਾਲਾਂ ਦੇ ਮੁੰਡੇ ਆਪਦੇ ਜਾਲ 'ਚ ਫਸਾ ਲੈਂਦੀ ਆ, ਠੀਕ ਆ। ਪਹਿਲਾਂ ਥੋੜਾ ਬਾਹਲਾ ਮੁੰਡਿਆਂ ਤੇ ਖਰਚਾ ਕਰਦੀ ਆ, ਫੇਰ ਉਹਨਾਂ ਨੂੰ ਇੱਕੋ ਗੱਲ ਕਹਿੰਦੀ ਆ, ਮੈਂ ਤੁਹਾਡੇ ਤੋਂ ਪ੍ਰੈਗਨੈਂਟ ਹੋ ਗਈ ਆ, ਮੇਰੇ ਨਾਲ ਵਿਆਹ ਕਰਾਓ। ਹੁਣ ਕੋਈ ਵੀ ਮਾਂ ਪਿਓ ਇਹ ਗੱਲ ਲਈ ਕਦੇ ਮੰਨੂਗਾ ਹੀ ਨਹੀਂ ਵੀ ਹਾਂ, ਅਸੀਂ ਆਪਦਾ 22, 23 ਸਾਲ ਦਾ ਪੁੱਤ 40 ਸਾਲਾਂ ਦੀ ਔਰਤ ਨਾਲ ਵਿਆਹ ਦਈਏ, ਕੋਈ ਨਹੀਂ ਮੰਨੂਗਾ। ਕਿਸੇ ਦੀਆਂ ਵੀਡੀਓ ਬਣਾ ਲੈਂਦੀ ਆ, ਕਿਸੇ ਦੀਆਂ ਫੋਟੋਆਂ ਖਿੱਚ ਲੈਂਦੀ ਆ, ਮੁੜ ਕੇ ਜਵਾਕਾਂ ਨੂੰ ਬਲੈਕਮੇਲ ਕਰਦੀ ਰਹਿੰਦੀ ਆ। ਮੁੜ ਕੇ ਘੱਟੋ ਘੱਟ ਕਿਸੇ ਨਾਲ 4 ਲੱਖ 'ਚ ਫੈਸਲਾ ਕਰਦੀ ਆ, ਕਿਸੇ 'ਚ 5 ਲੱਖ 'ਚ ਫੈਸਲਾ ਕਰਦੀ ਆ, ਕਿਸੇ ਨਾਲ 7 ਲੱਖ 'ਚ ਫੈਸਲਾ ਕਰਦੀ ਆ। ਘੱਟੋ ਘੱਟ ਬਾਈ ਕਹਿੰਦਾ ਵੀ ਚਾਰ ਪੰਜ ਘਰਾਂ ਤੋਂ ਹੁਣ ਤੱਕ ਇਹ ਪੈਸਾ ਖਾ ਚੁੱਕੀ ਆ, ਪਰ ਲੋਕ ਕਹਿੰਦਾ ਸ਼ਰਮ ਦੇ ਮਾਰੇ ਸਾਹਮਣੇ ਨਹੀਂ ਆਉਂਦੇ ਵੀ ਸਾਡੀ ਇੱਜ਼ਤ ਨਹੀਂ ਰਹਿਣੀ, ਸਾਡੇ ਜਵਾਕ ਦਾ ਕੱਲ੍ਹ ਨੂੰ ਵਿਆਹ ਨਹੀਂ ਹੋਣਾ। ਤੇ ਬਾਈ ਕਹਿੰਦਾ ਨਾ ਇਹ ਥਾਣੇ ਤੋਂ ਡਰਦੀ ਆ, ਨਾ ਕਚਹਿਰੀ ਤੋਂ ਡਰਦੀ ਆ। ਕਹਿੰਦੀ ਜਿੱਥੇ ਭੱਜਣਾ ਭੱਜੋ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ। ਲਗਭਗ ਕਹਿੰਦਾ ਵੀ ਕਈ ਅਫਸਰਾਂ ਨਾਲ ਵੀ ਇਹਦੀਆਂ ਸਿੱਧੀਆਂ ਗੱਲਾਂ ਬਾਤਾਂ ਨੇ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਭਰਾਵੋ, ਜਿਹੜੇ ਜਵਾਕ 20, 22 ਸਾਲ ਜਾਂ 25 ਸਾਲ ਦੀ ਉਮਰ ਦੇ ਮੁੰਡੇ ਹੈਗੇ ਆ ਬਾਈ, ਉਹ ਆਹ ਗੱਲ ਗੌਰ ਨਾਲ ਸੁਣ ਲਿਓ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ 35 ਤੋਂ 40 ਸਾਲ ਦੀ ਉਮਰ ਦੀਆਂ ਲੇਡੀਜ਼ ਨੇ, ਜਿਨ੍ਹਾਂ ਨੇ ਕਿਰਾਏ ਤੇ ਕੋਠੀਆਂ ਲਈਆਂ ਹੋਈਆਂ ਨੇ, ਚੰਗੀਆਂ ਗੱਡੀਆਂ ਲਈਆਂ ਹੋਈਆਂ ਨੇ। ਉਹਨਾਂ ਦਾ ਕੰਮ ਹੈਗਾ ਸਿਰਫ 2 ਨੰਬਰ ਦਾ। ਕੋਈ ਨਸ਼ੇ ਦੀ ਸਪਲਾਈ ਕਰਦੀ ਹੈ, ਕੋਈ ਆਪਦਾ ਜਿਸਮ ਵੇਚਦੀ ਹੈ। ਚੰਗੇ ਵੱਡੇ ਵੱਡੇ ਸੇਠਾਂ ਨੂੰ ਆਪਦੇ ਜਾਲ 'ਚ ਫਸਾਉਂਦੀਆਂ ਨੇ, ਨਵੀਂ ਨਵੀਂ ਉਮਰ ਦੇ ਮੁੰਡਿਆਂ ਨੂੰ ਆਪਦੇ ਜਾਲ 'ਚ ਫਸਾਉਂਦੀਆਂ ਨੇ, ਉਹਨਾਂ ਦੀਆਂ ਵੀਡੀਓ ਬਣਾ ਲੈਂਦੀਆਂ ਨੇ, ਉਹਨਾਂ ਦੀਆਂ ਫੋਟੋਆਂ ਖਿੱਚ ਲੈਂਦੀਆਂ ਨੇ, ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਦੀਆਂ ਨੇ। ਇਸ ਕਰਕੇ ਭਰਾਵੋ ਬਚ ਜਾਓ। ਇੰਸਟਾਗ੍ਰਾਮ ਦੇ ਉੱਪਰ ਬਹੁਤ ਸਾਰੀਆਂ ਲੇਡੀਜ਼ ਨੇ ਇਹ ਆਪਦਾ ਧੰਦਾ ਚਲਾਇਆ ਹੋਇਆ।
ਆਪਦੀਆਂ ਰੀਲਾਂ ਪਾਉਂਦੀਆਂ ਨੇ, ਆਪਦੀਆਂ ਗਲਤ ਤਰੀਕੇ ਦੀਆਂ ਫੋਟੋਆਂ ਪਾਉਂਦੀਆਂ ਨੇ। ਮੁੰਡੇ ਕਮੈਂਟ ਕਰਦੇ ਆ, ਕਮੈਂਟਾਂ ਤੋਂ ਪ੍ਰੋਫਾਈਲਾਂ ਖੋਲ੍ਹ ਕੇ ਦੇਖ ਲੈਂਦੀਆਂ ਨੇ। ਜਿਹੜਾ ਮੁੰਡਾ ਉਹਨਾਂ ਨੂੰ ਚੰਗੇ ਘਰ ਦਾ ਲੱਗਦਾ, ਉਹਦੇ ਨਾਲ ਚੈਟ ਕਰਨ ਲੱਗ ਜਾਂਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਮੁੜ ਕੇ ਉਹਨਾਂ ਮੁੰਡਿਆਂ ਨੂੰ ਆਪਦੇ ਜਾਲ 'ਚ ਫਸਾ ਲੈਂਦੀਆਂ ਨੇ। ਬਹੁਤ ਸਾਰੀਆਂ ਔਰਤਾਂ ਜਿਹੜੀਆਂ ਕਿ ਤਲਾਕ ਹੋ ਚੁੱਕੇ ਆ, ਉਹ ਇਸ ਕੰਮ ਦੇ ਵਿੱਚ ਆ ਚੁੱਕੀਆਂ ਨੇ ਤੇ ਕੁਝ ਕੁ ਕੁਆਰੀਆਂ ਕੁੜੀਆਂ ਵੀ ਹੈਗੀਆਂ ਨੇ, ਜਿਨ੍ਹਾਂ ਨੇ ਆਪਦੇ ਮਾਂ ਪਿਓ ਨੂੰ ਛੱਡਤਾ, ਆਪਦਾ ਘਰ-ਬਾਰ ਛੱਡਤਾ, ਪੈਗ ਸ਼ੈਗ ਲਾਉਂਦੀਆਂ ਨੇ, ਸੂਟੇ ਲੈਂਦੀਆਂ ਨੇ, ਝੂਟੇ ਲੈਂਦੀਆਂ ਨੇ, ਕੋਠੀਆਂ ਉਹਨਾਂ ਨੇ ਆਪਦੀਆਂ ਲਈਆਂ ਹੋਈਆਂ ਨੇ, 10-10, 12-12 ਮੁੰਡਿਆਂ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀਆਂ ਨੇ। ਜਿਹੜਾ ਜਾਲ 'ਚ ਫਸ ਜਾਂਦਾ, ਉਹਨੂੰ ਫਸਾ ਲੈਂਦੀਆਂ ਨੇ, ਪੈਸੇ ਖਾ ਲੈਂਦੀਆਂ ਨੇ। ਕਿਉਂਕਿ ਕੋਈ ਵੀ ਮਾਂ ਪਿਓ ਡਰਦਾ ਥਾਣੇ ਨਹੀਂ ਜਾਂਦਾ, ਪੁਲਿਸ ਕੋਲ ਕੰਪਲੇਂਟ ਨਹੀਂ ਕਰਦਾ, ਕਿਉਂਕਿ ਮਾਂ ਪਿਓ ਨੂੰ ਇਹ ਡਰ ਹੁੰਦਾ ਕਿ ਸਾਡੇ ਪੁੱਤ ਦੀ ਇੱਜ਼ਤ ਮਿੱਟੀ ਹੋ ਜੂਗੀ, ਸਾਡੀ ਇੱਜ਼ਤ ਮਿੱਟੀ ਹੋ ਜੂਗੀ, ਮੁੜ ਕੇ ਗੱਲ ਸੋਸ਼ਲ ਮੀਡੀਆ ਤੇ ਆ ਜੂਗੀ, ਸਾਡਾ ਜਲੂਸ ਬਹੁਤ ਨਿਕਲੂਗਾ। ਤੇ ਉਹ ਤਾਂ ਬਾਈ ਹੁੰਦੀਆਂ ਹੀ ਛੰਡੀਆਂ ਫੂਕੀਆਂ ਨੇ, ਉਹਨਾਂ ਨੂੰ ਕੋਈ ਡਰ ਨਹੀਂ ਹੁੰਦਾ ਸੋਸ਼ਲ ਮੀਡੀਆ ਦਾ, ਕੋਈ ਡਰ ਨਹੀਂ ਹੁੰਦਾ ਥਾਣੇ ਕਚਹਿਰੀ ਦਾ। ਉਹ ਤਾਂ ਕਹਿੰਦੀਆਂ ਨੇ ਜਿੱਥੇ ਮਰਜ਼ੀ ਆ ਜਾਓ। ਤੇ ਬੰਦਾ ਆਪਦੀ ਇੱਜ਼ਤ ਬਚਾਉਣ ਦਾ ਮਾਰਾ ਮੁੜ ਕੇ ਸਾਰਾ ਕੁਝ ਹੀ ਕਰਦਾ, ਹੱਥ ਵੀ ਜੋੜਦਾ, ਪੈਸੇ ਵੀ ਦਿੰਦਾ, ਲੀਕਾਂ ਵੀ ਕੱਢਦਾ, ਸਾਰਾ ਕੁਝ ਹੀ ਕਰਦਾ। ਇਸ ਕਰਕੇ ਨਵੀਂ ਉਮਰ ਦੇ ਮੁੰਡੇ ਇਹ ਵੀਡੀਓ ਗੌਰ ਨਾਲ ਦੇਖ ਲਿਓ ਕਿ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਔਰਤ ਨਾਲ ਬਿਨਾਂ ਜਾਣ ਪਛਾਣ ਤੋਂ ਗੱਲਬਾਤ ਨਾ ਕਰੋ, ਕਿਸੇ ਕੁੜੀ ਨਾਲ ਬਿਨਾਂ ਜਾਣ ਪਛਾਣ ਤੋਂ ਗੱਲਬਾਤ ਨਾ ਕਰੋ। ਜਦੋਂ ਤੱਕ ਤੁਸੀਂ ਉਹਨਾਂ ਦਾ ਬੈਕਗਰਾਉਂਡ ਨਹੀਂ ਜਾਣਦੇ ਵੀ ਉਹ ਔਰਤ ਕਿੱਥੋਂ ਦੀ ਆ, ਕਿਵੇਂ ਆ, ਕੀ ਕਰਦੀ ਆ, ਉਦੋਂ ਤੱਕ ਕਿਸੇ ਨਾਲ ਗੱਲਬਾਤ ਨਾ ਕਰੋ ਬਈ, ਕਿਸੇ ਨੂੰ ਮਿਲਣ ਨਾ ਜਾਓ। ਪਤਾ ਨਹੀਂ ਕਿਹੜੇ ਤਰੀਕੇ ਨਾਲ ਵੀਡੀਓ ਬਣਾ ਲੈਂਦੀਆਂ ਨੇ, ਪਤਾ ਨਹੀਂ ਕਿਹੜੇ ਤਰੀਕੇ ਨਾਲ ਫੋਟੋਆਂ ਖਿੱਚ ਲੈਂਦੀਆਂ ਨੇ, ਮੁੜ ਕੇ ਬੰਦੇ ਨੂੰ ਬਲੈਕਮੇਲ ਕਰਦੀਆਂ ਨੇ, ਮੁੜ ਕੇ ਇਹੋ ਜਿਹਾ ਜਾਲ 'ਚ ਫਸਾਉਂਦੀਆਂ ਨੇ ਵੀ ਗੱਲਾਂ ਹੀ ਛੱਡ ਦਿਓ। ਤੇ ਆਪਣੇ ਆਪ ਨੂੰ ਬੜਾ ਅਮੀਰ ਸ਼ੋਅ ਕਰਦੀਆਂ ਨੇ ਵੀ ਅਸੀਂ ਤਾਂ ਬਹੁਤ ਤਗੜੇ ਘਰਾਂ ਦੀਆਂ, ਤੇ ਨਵੀਂ ਉਮਰ ਦੇ ਮੁੰਡੇ ਭੱਜ ਕੇ ਜਾਲ 'ਚ ਫਸ ਜਾਂਦੇ ਵੀ ਨਾਲੇ ਪੈਸੇ ਖਾਵਾਂਗੇ, ਨਾਲੇ ਨਜ਼ਾਰੇ ਲਵਾਂਗੇ। ਤੇ ਮੁੜ ਕੇ ਇਹੋ ਜਿਹੇ ਨਜ਼ਾਰੇ ਦਿੰਦੀਆਂ ਨੇ, ਬੰਦੇ ਦੇ ਕੰਨਾਂ ਨੂੰ ਹੱਥ ਲਵਾ ਦਿੰਦੀਆਂ ਨੇ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।